news 91 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਅੱਜ ਅਸੀਂ ਪਹੁੰਚੇ ਹਾਂ ਆਰਤੀ ਮੈਰਿਜ ਪੈਲੇਸ ਡੇਹਲੋਂ ਰੋਡ ਦੇ ਉੱਤੇ। ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਤਿਉਹਾਰ
ਸਾਵਣ ਦੇ ਮਹੀਨੇ ਲੜਕੀਆਂ ਆਪਣੇ ਪੇਕੇ ਜਾ ਕੇ ਮਨਾਉਂਦੀਆਂ ਹਨ। ਆਓ ਆਪਾਂ ਗੱਲਬਾਤ ਕਰਦੇ ਹਾਂ।
ਪੰਜਾਬੀ ਸੰਸਕ੍ਰਿਤੀ ਦਾ ਇੱਕ ਮਹੱਤਵਪੂਰਨ ਤਿਉਹਾਰ ਆ। ਇਹ ਜਿਹੜਾ ਭਾਦੋ ਮਹੀਨੇ ਵਿੱਚ ਮਨਾਇਆ ਜਾਂਦਾ ਆ। ਇਹਨਾਂ ਸਾਰੀ ਕੰਨਿਆ ਜਿਹੜੀਆਂ ਹੁੰਦੀਆਂ ਵਿਆਹ ਤੋਂ ਔਰਤਾਂ ਇੰਜੋਏ ਕਰਦੀਆਂ ਆ, ਇਸ ਲਈ ਮਨਾਉਂਦੇ ਆ ਆਪਾਂ।
ਮਾਇਕੇ ਜਾ ਕੇ
ਸੰਧਾਰਾ ਲੈ ਕੇ ਆਂਦੀਆਂ ਘਰਦਿਆਂ ਨੂੰ, ਜੋ ਵੀ ਆ ਘਰ ਦੇ ਦਿੰਦੇ ਆ। ਮਾਲਵੇ ਵੱਲ ਜ਼ਿਆਦਾ ਦਿੰਦੇ ਆ, ਦੁਆਬੇ 'ਚ ਘੱਟ ਦਿੰਦੇ ਆ ਇਹ।
ਹੋਰ ਕੀ ਕਹਿਣਾ ਚਾਹੋਗੇ?
ਬਸ ਅੱਜ ਬਹੁਤ ਇੰਜੋਏ ਕੀਤਾ ਸੀ। ਅੱਜ ਅਸੀਂ ਸਾਰਿਆਂ ਨੇ ਇੰਜੋਏ ਕੀਤਾ ਆਪਣੇ ਮਹੱਲੇ 'ਚ। ਵਧੀਆ ਆਰਤੀ ਪੈਲੇਸ 'ਚ ਅਸੀਂ ਮਨਾਇਆ ਤੀਆਂ ਦਾ ਤਿਉਹਾਰ, ਅੱਜ ਖੂਬ ਇੰਜੋਏ ਕੀਤਾ। ਬਸ, thank you.
ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਪਰਮਜੀਤ ਦੇਵੀ। ਮੈਂ ਆਰਤੀ ਪੈਲੇਸ, ਮਤਲਬ ਕਿ ਇੱਥੇ ਤੀਆਂ ਦਾ ਤਿਉਹਾਰ ਅਸੀਂ ਮਨਾਉਣ ਆਏ ਹਾਂ ਤੇ ਸਾਰੇ ਜਣਿਆਂ ਨੇ ਬਹੁਤ ਇੰਜੋਏ ਕੀਤਾ। ਤੇ ਧੀਆਂ ਜਿਹੜੀਆਂ ਹੁੰਦੀਆਂ ਨੇ, ਮਤਲਬ ਆਪਣੇ ਘਰ 'ਚ ਜਿਹੜੀਆਂ ਉਹ ਰੌਣਕਾਂ ਹੁੰਦੀਆਂ ਨੇ, ਤੇ ਐਸੇ ਕਰਕੇ ਅਸੀਂ ਪੰਜਾਬੀ ਕਲਚਰ, ਮਤਲਬ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਸਾਰਿਆਂ ਨੇ ਇੰਜੋਏ ਕੀਤਾ।
ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਕਿਉਂ ਮਨਾਇਆ ਜਾਂਦਾ ਹੈ?
ਸ਼ਰਮਾ। ਮੈਂ ਤਕਰੀਬਨ 8-9 ਸਾਲ ਤੋਂ ਤੀਆਂ ਦਾ ਤਿਉਹਾਰ ਮੇਰੇ ਘਰ ਦੇ ਪਾਰਟੀਸਪੇਟ ਕਰਦੇ ਨੇ ਤੇ ਸਾਨੂੰ ਬਹੁਤ ਸੁਭਾਗਿਆ ਪਤੇ ਹੈ ਵੀ ਪਹਿਲੀ ਵਾਰ ਇਹੋ ਜਿਹਾ ਚਾਂਸ ਮਿਲਿਆ ਵੀ ਫੁੱਲ ਫੈਮਿਲੀ ਤੇ ਇੱਥੇ ਆਉਣ ਦਾ, ਯਾਨੀ ਕਿ ਸਾਨੂੰ ਨਿਮੰਤਰਣ ਮਿਲਿਆ, ਫੁੱਲ ਫੈਮਿਲੀ ਸਾਡੀ ਆਈ ਹੈ। ਸਾਨੂੰ ਇਸ ਗੱਲ ਦੀ ਬਹੁਤ ਬੜੀ ਖੁਸ਼ੀ ਹੈ। ਨਹੀਂ ਤਾਂ ਲੇਡੀਜ਼ ਇਕੱਲੇ ਹੀ ਜਾਂਦੇ ਸੀਗੇ ਤੀਆਂ ਦਾ ਤਿਉਹਾਰ ਮਨਾਉਣ ਲਈ, ਤੇ ਅਸੀਂ ਪਹਿਲੀ ਵਾਰ ਯਾਨੀ ਕਿ ਸਾਰੇ ਜਿੰਨੇ ਵੀ ਸਾਡੇ ਆਡੀਅੰਸ ਹੈ, ਜੋ ਵੀ ਸਾਡੀ ਇੱਥੇ ਭੈਣ ਭਾਈ ਆਏ ਹੋਏ ਨੇ, ਸਭ ਆਪਣੀ ਫੈਮਿਲੀ ਨਾਲ ਆਏ ਹੋਏ ਨੇ। ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਬਹੁਤ ਵਧਾਈਆਂ ਇਹ ਪੈਲਸ ਵਾਲਿਆਂ ਨੂੰ ਵੀ ਤੇ ਸਾਡੇ ਜਿਨ੍ਹਾਂ ਨੇ ਇਹ ਅਰੇਂਜਮੈਂਟ ਕਰਿਆ, ਰਾਜਕੁਮਾਰ ਜੀ ਤੇ ਸਾਡੇ ਇੱਧਰ ਭੈਣ ਜੀ ਖੜੇ ਨੇ, ਉਹਨਾਂ ਨੂੰ ਬਹੁਤ ਬਹੁਤ ਤੀਆਂ ਦੀਆਂ ਵਧਾਈਆਂ।
ਜੀ, ਠੀਕ ਹੈ, ਮੈਂ ਰਾਜਨਦੀਪ, ਸਭ ਦਾ ਬਹੁਤ ਬਹੁਤ ਧੰਨਵਾਦ। ਬਸ ਮੈਂ ਇੰਨਾ ਹੀ ਬੋਲ ਸਕਦੀ ਹਾਂ।
ਮੇਰੀ ਫੈਮਿਲੀ ਚੋਂ ਸਾਡੇ ਮਹੱਲੇ ਦੇ ਵਿੱਚ ਸਾਰੀਆਂ ਭੈਣਾਂ ਨੇ ਤੀਆਂ ਦਾ ਤਿਉਹਾਰ ਮਨਾਉਣ ਦੀ ਇੱਕ ਇੱਛਾ ਰੱਖੀ ਕਿ ਤੀਆਂ ਦਾ ਤਿਉਹਾਰ ਮਨਾਈਏ। ਸੋਚਿਆ ਗਿਆ ਵੀ ਤੀਆਂ ਸਾਰੇ ਹੀ ਤਿਉਹਾਰ ਮਨਾਉਂਦੇ ਨੇ, ਪਰ ਅਸੀਂ ਸੰਯੋਗ ਦੇ ਨਾਲ, ਮਹੱਲੇ ਵਾਸੀਆਂ ਦੇ ਸੰਯੋਗ ਦੇ ਨਾਲ, ਆਰਤੀ ਪੈਲਸ ਦੇ ਸੰਯੋਗ ਦੇ ਨਾਲ ਵਿਦ ਫੈਮਿਲੀ ਤੀਆਂ ਦਾ ਤਿਉਹਾਰ ਮਨਾਇਆ, ਯਾਨੀ ਕਿ ਫੁੱਲ ਫੈਮਿਲੀ, ਬੱਚੇ, ਘਰ ਵਾਲੇ, ਹਸਬੈਂਡ, ਕਪਲ ਡਾਂਸ ਜੋ ਵੀ ਅਸੀਂ ਕੀਤਾ, ਫੁੱਲ ਇੰਜੋਏ ਕੀਤਾ। ਮੈਂ ਆਪਣੇ ਤਹਿ ਦਿਲੋਂ ਜਿੰਨੇ ਮੇਰੇ ਛੋਟੇ ਛੋਟ ਸੱਦੇ ਤੇ ਸਾਰੀਆਂ ਫੈਮਿਲੀ ਆਈਆਂ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਅਸੀਂ ਅਗਲੇ ਸਾਲ ਇਹ ਤੋਂ ਵੀ ਵੱਧ ਚੜ੍ਹ ਕੇ ਮਨਾਉਣ ਦੀ ਇੱਛਾ ਕਰਦੇ ਹਾਂ। ਮੈਂ ਸਰਦਾਰ ਰਜਿੰਦਰ ਸਿੰਘ ਜੀ, ਬੀਬੀ ਪਰਮਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਆਰਤੀ ਪੈਲੇਸ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਦੀ ਫੁੱਲ ਇਜਾਜ਼ਤ ਦਿੱਤੀ ਹੈ।
ਕਿੰਨਵਾਂ ਮਨਾਇਆ?
ਅਸੀਂ ਫਸਟ ਤੀਆਂ ਦਾ ਤਿਉਹਾਰ ਮਨਾਇਆ ਵਾ, ਅੱਗੇ ਤੋਂ ਮਨਾਉਂਦੇ ਰਹਾਂਗੇ, ਸਾਰੇ ਪਰਿਵਾਰਾਂ ਨੂੰ ਇਕੱਠੇ ਕਰਕੇ ਮਨਾਵਾਂਗੇ।
ਤੀਜ ਤਿਉਹਾਰ ਔਰਤਾਂ ਲਈ ਇੱਕ ਮਹੱਤਵਪੂਰਨ ਧਾਰਮਿਕ, ਸਮਾਜਿਕ ਅਤੇ ਸੱਭਿਆਚਾਰਕ ਤਿਉਹਾਰ ਹੈ। ਇਹ ਤਿਉਹਾਰ ਔਰਤਾਂ ਨੂੰ ਆਪਣੇ ਪਤੀਆਂ ਪ੍ਰਤੀ ਸਮਰਪਣ, ਪਿਆਰ ਅਤੇ ਸ਼ਰਧਾ ਦੀ ਭਾਵਨਾ ਸਿਖਾਉਂਦਾ ਹੈ। ਇਹ ਤਿਉਹਾਰ ਔਰਤਾਂ ਨੂੰ ਇੱਕ ਦੂਜੇ ਨਾਲ ਜੁੜਨ ਅਤੇ ਸਮਾਜਿਕ ਸਬੰਧਾਂ ਨੂੰ ਮਜ਼ਬੂਤ ਕਰਨ ਦਾ ਮੌਕਾ ਵੀ ਪ੍ਰਦਾਨ ਕਰਦਾ ਹੈ। ਤੀਜ ਦਾ ਤਿਉਹਾਰ ਭਗਵਾਨ ਸ਼ਿਵ ਅਤੇ ਦੇਵੀ ਪਾਰਵਤੀ ਦੇ ਮਿਲਾਪ ਨੂੰ ਦਰਸਾਉਂਦਾ ਹੈ। ਇਹ ਉਹ ਦਿਨ ਹੈ ਜਦੋਂ ਦੇਵੀ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਵਜੋਂ ਪ੍ਰਾਪਤ ਕਰਨ ਲਈ ਕਠੋਰ ਤਪੱਸਿਆ ਕੀਤੀ ਸੀ ਅਤੇ ਭਗਵਾਨ ਸ਼ਿਵ ਨੇ ਉਹਨਾਂ ਨੂੰ ਆਪਣੀ ਪਤਨੀ ਵਜੋਂ ਸਵੀਕਾਰ ਕਰ ਲਿਆ ਸੀ। ਅਣਵਿਆਹੀਆਂ ਕੁੜੀਆਂ ਵੀ ਤੀਜ ਦਾ ਵਰਤ ਰੱਖਦੀਆਂ ਹਨ ਤਾਂ ਜੋ ਉਹਨਾਂ ਨੂੰ ਆਪਣੀ ਪਸੰਦ ਦਾ ਪਤੀ ਮਿਲ ਸਕੇ। ਤੀਜ ਤਿਉਹਾਰ ਮਾਨਸੂਨ ਦੇ ਮੌਸਮ ਦੌਰਾਨ ਮਨਾਇਆ ਜਾਂਦਾ ਹੈ, ਜਦੋਂ ਕੁਦਰਤ ਹਰਿਆਲੀ ਭਰੀ ਹੋ ਜਾਂਦੀ ਹੈ। ਇਹ ਤਿਉਹਾਰ ਕੁਦਰਤ ਦੀ ਸੁੰਦਰਤਾ, ਤਾਜ਼ਗੀ ਅਤੇ ਜੀਵਨ ਵਿੱਚ ਹਰਿਆਲੀ ਦਾ ਪ੍ਰਤੀਕ ਹੈ। ਯਸ਼ਪਾਲ ਦੀ ਇੱਕ ਖਾਸ ਰਿਪੋਰਟ।